ਕੇਰਾਂ ਕੋਈ ਬੰਦਾ ਨਾ ਕਿਸੇ ਫਕੀਰ ਬੰਦੇ ਨੂੰ ਕਹਿੰਦਾ, ਕਹਿੰਦਾ ਯਾਰ ਉਹੀ ਲੋਕ ਰੱਬ ਰੱਬ ਕਰੀ ਜਾਂਦੇ ਨੇ ਵੀ ਅਸੀਂ ਰੱਬ ਦਾ ਦਿੱਤਾ ਖਾਂਦੇ ਆ ਜਾਂ ਰੱਬ ਦੇ ਹੁਕਮ 'ਚ ਸਾਰਾ ਕੁਛ ਆ, ਪ੍ਰਮਾਤਮਾ ਦੇ ਹੁਕਮ। ਕਹਿੰਦਾ ਡੱਕਾ ਨਹੀਂ, ਕਹਿੰਦਾ ਨਾ ਤਾਂ ਕੋਈ ਪ੍ਰਮਾਤਮਾ ਦਾ ਦਿੱਤਾ ਖਾਂਦਾ, ਜਦੋਂ ਜਿਹਦਾ ਜੀ ਕਰਦਾ ਖਾਂਦਾ, ਜਿਹਦਾ ਜੀ ਕਰਦਾ ਨਹੀਂ ਖਾਂਦਾ, ਕਹਿੰਦਾ ਤਾਂ ਬੰਦੇ ਦੀ ਆਪਦੀ ਮਰਜ਼ੀ ਆ, ਕਹਿੰਦਾ ਰੱਬ ਰੁੱਬ ਕੁਛ ਨਹੀਂ ਹੈਗਾ। ਤਾਂ ਉਹ ਫਕੀਰ ਬੰਦਾ ਕਹਿੰਦਾ, ਕਹਿੰਦਾ ਨਹੀਂ, ਸਾਰੇ ਆਪਾਂ ਰੱਬ ਦਾ ਦਿੱਤਾ ਖਾਂਦੇ ਆ, ਜੇ ਉਹਦਾ ਹੁਕਮ ਹੁੰਦਾ ਤਾਂ ਖਾਂਦੇ ਆ, ਜੇ ਉਹਦਾ ਹੁਕਮ ਹੁੰਦਾ ਆਪਾਂ ਖਾਂਦੇ ਨਹੀਂ। ਉਹ ਤਾਂ ਬੁਰਕੀ ਮੂੰਹ ਚੋਂ ਕੱਢ ਲੈਂਦਾ, ਕਹਿੰਦਾ ਜੇ ਉਹਦਾ ਹੁਕਮ ਹੋਵੇ ਨਾ ਮੂੰਹ ਚੋਂ ਬੁਰਕੀ ਕੱਢ ਲੈਂਦਾ। ਉਹ ਕਹਿੰਦਾ ਮੈਂ ਨਹੀਂ ਇਹ ਗੱਲ ਨੂੰ ਮੰਨਦਾ। ਕਹਿੰਦਾ ਚੱਲ ਐਂ ਕਰ, ਉਹ ਫਕੀਰ ਬੰਦੇ ਨੂੰ ਕਹਿੰਦਾ ਬੰਦਾ, ਕਹਿੰਦਾ ਯਾਰ ਜਿਹੜਾ ਰੱਬ ਨੂੰ ਮੰਨਦਾ ਨਹੀਂ ਸੀ, ਕਹਿੰਦਾ ਮੈਂ ਕੱਲ ਨੂੰ ਰੋਟੀ ਨਹੀਂ ਖਾਂਦਾ, ਕਹਿੰਦਾ ਜੇ ਤੇਰੇ ਰੱਬ 'ਚ ਇੰਨੀ ਹਿੰਮਤ ਆ ਜਾਂ ਇੰਨੀ ਮਤਲਬ ਕਿ ਸ਼ਕਤੀ ਆ, ਇੰਨੀ ਤਾਕਤ ਆ, ਮੈਨੂੰ ਰੋਟੀ ਖਵਾ ਕੇ ਦਿਖਾਵੇ ਕੱਲ ਨੂੰ। ਤਾਂ ਉਹ ਫੱਕਰ ਬੰਦਾ ਸੀ ਜਿਹੜਾ ਫਕੀਰ, ਉਹ ਸੋਚਣ ਲੱਗਿਆ ਵੀ ਯਾਰ ਪ੍ਰਮਾਤਮਾ ਕੰਨੀ ਕਰਕੇ ਮੂੰਹ ਉਹਨੇ ਕੀਤੀ ਅਰਦਾਸ, ਕਹਿੰਦਾ ਪ੍ਰਮਾਤਮਾ, ਕਹਿੰਦਾ ਹੁਣ ਮੈਂ ਇੱਥੇ ਫਸ ਗਿਆ, ਕਹਿੰਦਾ ਜੇ ਇੱਥੇ ਮੈਂ ਹਾਰ ਗਿਆ ਤਾਂ ਇੱਥੇ ਮੈਂ ਨਹੀਂ, ਇੱਥੇ ਤੂੰ ਹਾਰੇਗਾ। ਤਾਂ ਉਹ ਫੱਕਰ ਬੰਦਾ ਉੱਥੋਂ ਨਾ ਉਹਦੇ ਮੂਹਰੇ ਹੱਥ ਜੋੜ ਕੇ ਵਗ ਗਿਆ, ਕਹਿੰਦਾ ਚੱਲ ਕੱਲ ਨੂੰ ਦੇਖਦੇ ਆ ਕੀ ਬਣਦਾ। ਤਾਂ ਜਦੋਂ ਦੂਜੇ ਦਿਨ ਸਵੇਰਾ ਹੋਇਆ ਤਾਂ ਉਹ ਬੰਦਾ ਉੱਠਣ ਸਾਰ ਜਦੋਂ ਰਸੋਈ 'ਚ ਗਿਆ, ਰੋਟੀ ਦਾ ਟਾਈਮ ਹੋਇਆ ਪਿਆ ਸੀ, ਉਹਨੂੰ ਰੋਟੀ ਦੀ ਭੁੱਖ ਲੱਗੀ। ਤਾਂ ਉਹਦੇ ਯਾਦ ਆਇਆ ਵੀ ਮੈਂ ਤਾਂ ਅੱਜ ਰੋਟੀ ਨਹੀਂ ਖਾਣੀ। ਉਹਨੇ ਰੋਟੀ ਖਾਧੀ ਨਾ। ਰੋਟੀ ਦਾ ਟਾਈਮ ਹੋਇਆ ਪਿਆ ਸੀ, ਸਰੀਰ ਤਾਂ ਰੋਟੀ ਮੰਗੇ ਪਰ ਉਹ ਖਾਵੇ ਨਾ, ਕਿ ਉਹਨੇ ਫਕੀਰ ਨੂੰ ਕਿਹਾ ਸੀ, ਕਹਿੰਦਾ ਵੀ ਮੈਂ ਰੋਟੀ ਖਾਂਦਾ ਨਹੀਂ। ਤਾਂ ਉਹ ਕੀ ਕਰਿਆ, ਉਹਨੇ ਆਖਿਆ ਵੀ ਜੇ ਮੈਂ ਘਰੇ ਰਹੂੰ ਤਾਂ ਮੈਥੋਂ ਰੋਟੀ ਖਾਧੀ ਜਾਊ, ਮੱਲੋ ਮੱਲੀ ਭੁੱਖ ਲੱਗੂ ਮੈਨੂੰ। ਤਾਂ ਉਹ ਤੁਰਿਆ ਜਾਂਦਾ ਜਾਂਦਾ ਨਾ ਕਿਸੇ ਜੰਗਲ 'ਚ ਵੜ ਗਿਆ। ਜਦੋਂ ਜੰਗਲ 'ਚ ਗਿਆ, ਮੂਹਰੇ ਪੰਜ ਸੱਤ ਬੰਦੇ ਬੈਠੇ ਟੀਪਣ ਖੋਲ ਕੇ ਰੋਟੀ ਖਾਣ ਲੱਗਦੇ ਸੀ, ਤਾਂ ਉਹਨਾਂ ਨੂੰ ਘੋੜਿਆਂ ਦੀ ਦਗੜ ਦਗੜ ਸੁਣੀ। ਉਹ ਇੱਕ ਦੂਜੇ ਨੂੰ ਆਖਣ ਲੱਗੇ ਵੀ ਯਾਰ ਡਾਕੂ ਆਉਂਦੇ ਨੇ, ਵੀ ਲੁਕ ਜਾਓ। ਉਹਨਾਂ ਭਾਈ ਉੱਥੇ ਟੀਪਣ ਛੱਡ ਕੇ ਆਪਦੇ ਭੱਜ ਗਏ। ਉਹ ਬੰਦੇ ਨੂੰ ਸੁਣੀ ਨਾ ਘੋੜਿਆਂ ਦੀ ਦਗੜ ਦਗੜ। ਉਹ ਜਦੋਂ ਗਾਹਾਂ ਗਿਆ, ਥੋੜਾ ਜਿਹਾ ਟੀਪਣਾ ਕੋਲੇ ਪਹੁੰਚਿਆ, ਉਹਨੇ ਆਖਿਆ ਵੀ ਯਾਰ ਆ ਕਾਹਦੇ ਟੀਪਣ ਭਰੇ ਪਏ ਨੇ? ਉਹਨੇ ਜਦੋਂ ਦੇਖਿਆ ਜਾ ਕੇ ਉਹਦੇ ਵਿੱਚ ਚੌਲ ਤੇ ਰੋਟੀਆਂ। ਇੰਨੇ ਉਹ ਬੰਦੇ ਨੂੰ ਵੀ ਘੋੜਿਆਂ ਦੀ ਦਗੜ ਦਗੜ ਸੁਣ ਗਈ। ਜਦੋਂ ਘੋੜਿਆਂ ਦੀ ਦਗੜ ਦਗੜ ਸੁਣੀ, ਉਹਨੇ ਵੀ ਆਖਿਆ ਵੀ ਇਹ ਤਾਂ ਲਟੇਰੇ ਆਉਂਦੇ ਆ। ਉਹ ਤਾਂ ਉਹਨਾਂ ਤੋਂ, ਲਟੇਰਿਆਂ ਤੋਂ, ਡਾਕੂਆਂ ਤੋਂ ਡਰਦਾ ਦਰਖਤ ਤੇ ਚੜ੍ਹ ਕੇ ਬਹਿ ਗਿਆ। ਤਾਂ ਉਹਨਾਂ ਨੇ ਜਦੋਂ ਘੋੜੇ ਖੜਾਏ ਟੀਪਨਾਂ ਨੂੰ ਦੇਖ ਕੇ, ਤਾਂ ਉਹਨਾਂ ਚੋਂ ਇੱਕ ਆਖਣ ਲੱਗਿਆ ਵੀ ਇਹਦੇ ਵਿੱਚ ਟੀਪਣ 'ਚ ਦੇਖੋ ਕੀ ਹੈ। ਜਦੋਂ ਟੀਪਣ ਖੋਲ ਕੇ ਦੇਖਿਆ, ਉਹ ਕਹਿੰਦਾ ਵੀ ਸਰਦਾਰ, ਇਹ 'ਚ ਤਾਂ ਰੋਟੀ ਆ ਨਾਲੇ ਚੌਲ ਨੇ। ਉਹ ਕਹਿੰਦਾ ਚਲੋ ਵੀ ਰੋਟੀ ਦੀ ਭੁੱਖ ਲੱਗੀ ਪਈ ਆ, ਖਾ ਲੈਂਦੇ ਆਪਾਂ। ਉਹ ਕਹਿੰਦਾ ਨਹੀਂ ਜੀ, ਆਪਾਂ ਇਹ ਨਹੀਂ ਖਾਂਦੇ। ਕਹਿੰਦਾ ਕੀ ਪਤਾ ਆਪਾਂ ਨੂੰ ਮਾਰਨ ਦੀ ਸਾਜ਼ਿਸ਼ ਹੋਵੇ ਕੋਈ, ਵੀ ਆਪਾਂ ਨੂੰ ਕਿਸੇ ਨੇ ਮਾਰਨਾ ਹੀ ਹੋਵੇ। ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਆ। ਕਹਿੰਦਾ ਫਿਰ ਜਿਹਦੀ ਰੋਟੀ ਆਪਾਂ ਨੂੰ ਮਾਰਨ ਵਾਸਤੇ ਕੋਈ ਧਰ ਕੇ ਗਿਆ ਇਹ, ਕਹਿੰਦਾ ਬੰਦਾ ਵੀ ਕੋਈ ਨੇੜੇ ਲਾਉਣੀ ਆ। ਉਹ ਕਹਿੰਦਾ ਭਾਲੋ। ਉਹਨਾਂ ਨੇ ਜਦੋਂ ਨਿਗਾਹ ਮਾਰੀ ਚਾਰ ਚੁਫੇਰੇ, ਕੋਈ ਨਾ ਦਿਸਿਆ। ਇੱਕ ਦੀ ਨਿਗਾਹ ਤਾਹਾਂ ਵੱਜੀ, ਜਦੋਂ ਤਾਹਾਂ ਦਰਖਤ ਤੇ ਚੜ੍ਹੇ ਬੈਠਿਆ ਸੀ ਉਹ, ਜਿਹੜੇ ਬੰਦੇ ਨੇ ਫਕੀਰ ਨੂੰ ਆਖਿਆ ਸੀ ਵੀ ਮੈਨੂੰ ਰੋਟੀ ਖਵਾ ਕੇ ਦਿਖਾਵੇ ਤੇਰਾ ਰੱਬ, ਮੈਂ ਖਾਂਦਾ ਨਹੀਂ। ਉਹਨਾਂ ਨੇ ਲਾਹ ਲਿਆ ਥੱਲੇ। ਉਹ ਕਹਿੰਦੇ ਥੱਲੇ ਉਤਰਿਆ ਨਹੀਂ ਗੋਲੀ ਮਾਰਾਂਗੇ, ਲੁਟੇਰੇ ਕਹਿੰਦੇ, ਡਾਕੂ ਕਹਿੰਦੇ। ਉਹ ਭਾਈ ਡਰਦਾ ਡਰਦਾ ਥੱਲੇ ਉਤਰਿਆ, ਹੱਥ ਜੋੜ ਕੇ ਖੜ ਗਿਆ ਉਹਨਾਂ ਮੂਹਰੇ। ਉਹ ਡਾਕੂ ਉਹਨੂੰ ਆਖਣ ਲੱਗੇ, ਕਹਿੰਦੇ ਵੀ ਦੱਸ ਇਹ ਚ ਕੀ ਮਿਲਾਇਆ ਰੋਟੀ ਚ ਸਾਨੂੰ ਮਾਰਨ ਦੇ ਮਾਰੇ ਨੇ? ਤੇ ਉਹ ਕਹਿੰਦਾ ਜੀ ਮੈਂ ਨਾ ਹੀ ਤਾਂ ਇਹ ਮੇਰੀ ਰੋਟੀ ਆ, ਨਾ ਹੀ ਮੇਰੇ ਚੌਲ ਨੇ, ਨਾ ਹੀ ਮੈਂ ਤੁਹਾਨੂੰ ਮਾਰਨਾ ਹੈ। ਕਹਿੰਦਾ ਮੇਰੀ ਕਿਹੜਾ ਤੁਹਾਡੇ ਨਾਲ ਕੋਈ ਦੁਸ਼ਮਣੀ ਆ? ਉਹ ਕਹਿੰਦਾ ਸੱਚ ਸੱਚ ਦੱਸ ਦੇ ਕੀ ਮਿਲਾਇਆ ਇਹਦੇ ਚ ਸਾਨੂੰ ਮਾਰਨ ਵਾਸਤੇ, ਜ਼ਹਿਰ ਪਾਈ ਆ, ਕੀ ਪਾਇਆ? ਕਹਿੰਦਾ ਨਹੀਂ ਤੇਰੇ ਗੋਲੀ ਮਾਰਾਂਗੇ। ਉਹ ਤਾਂ ਭਾਈ ਕੰਬੇ। ਉਹ ਦੱਸੇ ਤਾਂ ਜੇ ਉਹਨੇ ਰੋਟੀਆਂ ਰੱਖੀਆਂ ਹੁਣ ਉੱਥੇ। ਤਾਂ ਉਹ ਕਹਿੰਦੇ ਵੀ ਜੇ ਨਹੀਂ ਮਿਲਾਇਆ ਤਾਂ ਇਹਦੇ ਚ ਕੁਛ ਤਾਂ ਖਾ। ਉਹਨੂੰ ਭਾਈ ਮਜਬੂਰੀ ਬਸ ਉੱਥੇ ਰੋਟੀ ਖਾਣੀ ਪਈ। ਜਦੋਂ ਰੋਟੀ ਖਾਣੀ ਪਈ, ਉਹ ਬੈਠਾ ਉੱਥੇ ਦਸ ਵੀਹ ਮਿੰਟ, ਉਹਨੂੰ ਤਾਂ ਹੋਣੀ ਕੀ ਸੀ ਕਿ ਉਹ ਭੋਜਨ ਦੇ ਵਿੱਚ ਜਿਹੜਾ ਰੋਟੀ ਉੱਥੇ ਪਈ ਸੀ ਉਹ ਚ ਮਿਲਾਇਆ ਹੀ ਕੁਛ ਨਹੀਂ ਸੀ। ਉਹਨੂੰ ਕੁਛ ਹੋਇਆ ਨਾ ਤੇ ਡਾਕੂਆਂ ਨੇ ਉਹਨੂੰ ਛੱਡਤਾ, ਕਹਿੰਦੇ ਵਗ ਜਾ ਵੀ ਕੋਈ ਗੱਲ ਨਹੀਂ। ਉਹਨੂੰ ਮਜਬੂਰੀ ਬਸ ਰੋਟੀ ਖਾਣੀ ਪੈ ਗਈ। ਪ੍ਰਮਾਤਮਾ ਨੇ ਉਹਨੂੰ ਕੋਈ ਵਿਧੀ ਇਹੋ ਜਿਹੀ ਬਣਾਤੀ ਵੀ ਰੋਟੀ ਉਹਨੂੰ ਖਾਣੀ ਪੈ ਗਈ। ਤੇ ਉਸੇ ਫਕੀਰ ਕੋਲੇ ਵਗ ਗਿਆ, ਡਿੱਗ ਪਿਆ ਉਹਦੇ ਪੈਰਾਂ 'ਚ। ਕਹਿੰਦਾ ਵੀ ਮੈਂ ਮੰਨਦਾ ਵੀ ਰੱਬ ਦਾ ਦਿੱਤਾ ਹੀ ਖਾਂਦੇ ਆ, ਜੇ ਰੱਬ ਦੇ ਹੁਕਮ ਨਾਲ ਹੀ ਖਾਂਦੇ ਆ, ਬੰਦਾ ਕੁਝ ਨਹੀਂ ਕਰ ਸਕਦਾ। ਵੀ ਮੈਂ ਪੂਰਾ ਐ ਮੰਨ ਲਿਆ ਸੀ, ਮੱਥ ਲਿਆ ਸੀ ਵੀ ਮੈਂ ਰੋਟੀ ਖਾਂਦਾ ਨਹੀਂ, ਪਰ ਉਹਦੇ ਹੁਕਮ ਨੂੰ ਮੈਂ ਟਾਲ ਨਹੀਂ ਸਕਿਆ। ਵੀ ਪ੍ਰਮਾਤਮਾ ਨੇ ਮੈਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੋਟੀ ਖਵਾਈ, ਪ੍ਰਸ਼ਾਦਾ ਮੈਨੂੰ ਛਕਾਇਆ, ਜਿਹੜੇ ਮਰਜ਼ੀ ਰੂਪ 'ਚ ਛਕਾਤਾ। ਮੰਨ ਗਿਆ। ਉਹ ਕਹਿੰਦਾ ਵੀ ਮੈਂ ਅੱਜ ਤੋਂ ਮੰਨਦਾ ਵੀ ਰੱਬ ਹੈਗਾ ਤੇ ਇਹਦਾ ਦਿੱਤਾ ਹੀ ਖਾਂਦੇ ਆ, ਇਹਦੇ ਹੁਕਮ ਬਿਨਾਂ ਪੱਤਾ ਨਹੀਂ ਝੂਲਦਾ। ਜੇ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ ਤੇ ਆਪਣੇ ਸੱਜਣ ਮਿੱਤਰਾਂ ਨੂੰ ਸ਼ੇਅਰ ਕਰ ਦਿਓ। ਇਹੋ ਜਿਹੀਆਂ ਹੋਰ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਹਾਂਗੇ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।